ਚੇਤ ਗੋਵਿੰਦਾ ਰਾਧੀਏ ਹੋਵੇ ਆਨੰਦ ਘਣਾ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਗੁਰਦੁਆਰਾ Sikh Society of Manitoba ਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ, ਸੇਵਾਦਾਰਾਂ ਦੇ ਵੱਲੋਂ ਵਿਨੀਪੈਗ ਦੇ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਪਣਾ ਜਿਹੜਾ ਚੇਤ ਮਹੀਨੇ ਦੀ ਸੰਗਰਾਂਦ ਹੈ, ਉਸ ਤੋਂ ਸਾਡਾ ਦੇਸੀ ਮਹੀਨੇ ਮੁਤਾਬਕ ਨਵਾਂ ਸਾਲ ਸ਼ੁਰੂ ਹੁੰਦਾ। ਸੋ ਪਰਸੋਂ ਨੂੰ ਸੰਗਰਾਂਦ ਹੈ ਤੇ ਕੱਲ੍ਹ ਨੂੰ 13 ਮਾਰਚ ਨੂੰ ਸ਼ਾਮਾਂ ਦੇ ਦੀਵਾਨ ਵਿਸ਼ੇਸ਼ ਨੇ ਜੀ। 6 ਵਜੇ ਰਹਿਰਾਸ ਸਾਹਿਬ ਦੀ ਪ੍ਰਾਰੰਭਤਾ ਤੋਂ ਬਾਅਦ ਰਾਤ 12 ਵਜੇ ਤੱਕ ਇਹ ਦੀਵਾਨ ਚੱਲਣਗੇ। ਕਵੀ ਦਰਬਾਰ ਵੀ ਹੋਵੇਗਾ। ਖਾਲਸਾ ਸਕੂਲ ਦੇ ਬੱਚਿਆਂ ਦੇ ਵੱਲੋਂ ਵੀ ਵੱਖ-ਵੱਖ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ ਜੀ। ਸੋ ਇਸ ਤਰੀਕੇ ਦੇ ਨਾਲ ਕਥਾ ਵਿਚਾਰਾਂ ਵੀ ਹੋਣਗੀਆਂ ਤੇ ਕੀਰਤਨ ਵੀ ਹੋਣਾ ਤੇ ਰਾਤ ਨੂੰ 12 ਵਜੇ ਜੈਕਾਰਿਆਂ ਦੀ ਗੂੰਜ ਦੇ ਨਾਲ ਚੇਤ ਮਹੀਨੇ ਦੀ ਸੰਗਰਾਂਦ ਨੂੰ ਜੀ ਆਇਆਂ ਨੂੰ ਆਖਿਆ ਜਾਏਗਾ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਨਤਮਸਤਕ ਹੋਵੋ। ਗੁਰਦੁਆਰਾ Sikh Society of Manitoba ਵਿਖੇ ਇਹ ਪ੍ਰੋਗਰਾਮ ਪਹਿਲੀ ਵਾਰ ਉਲੀਕੇ ਗਏ ਹੈ। ਸੋ ਸੰਗਤਾਂ ਨੂੰ ਪ੍ਰਬੰਧਕ ਕਮੇਟੀ ਦੇ ਵੱਲੋਂ ਬੇਨਤੀ ਹੈ ਕਿ ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਆਪਾਂ ਕਰੀਏ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।